ਚੋਰ ਦਰਵਾਜ਼ੇ ਥਾਣੀ ਆਪਣੀ ਜਾਨ ਬਚਾ ਕੇ ਨੱਸਦਾ ਉਹ ਗੁਰੂ ਕੀ ਸਾਜੀ ਮਾਜੀ ਸਾਧ ਸੰਗਤ, ਸ਼ੇਰੇ ਪੰਜਾਬ ਦਾ ਸ਼ਹਿਜ਼ਾਦਾ ਕੰਵਰ ਕਸ਼ਮੀਰਾ ਸਿੰਘ ਦੋ ਸਿਪਾਹੀ ਇੱਕ ਗੋਲੀ ਨੂੰ ਨਾਲ ਲੈ ਕੇ ਸਿਆਲਕੋਟ ਦੇ ਕਿਲ੍ਹੇ ਵਿੱਚੋਂ ਆਪਣੀ ਜ਼ਿੰਦਗੀ ਬਚਾਉਣ ਵਾਸਤੇ ਕਿਵੇਂ ਨੱਸਦਾ ਹੈ, ਉਹਨੇ ਕਿਹੜਾ ਰਸਤਾ ਅਖਤਿਆਰ ਕੀਤਾ, ਕਿਸ ਪਾਸੇ ਜਾ ਰਿਹਾ ਸੀ, ਉਹਦੀ ਤਕਦੀਰ ਉਹਨੂੰ ਕਿੱਧਰ ਲੈ ਕੇ ਜਾ ਰਹੀ ਸੀ, ਚੰਦ ਸ਼ਬਦਾਂ ਵਿੱਚ ਅਰਜ਼ ਕੀਤਾ ਜਾ ਰਿਹਾ ਹੈ। ਗੱਡੀ ਦੀ ਚਾਲ ਵਿੱਚ, ਗੱਡੀ ਦੀ ਚਾਲ ਨੂੰ ਸ਼ਬਦਾਂ ਦਾ ਰੂਪ ਦਿੱਤਾ ਹੈ ਗੁਰਪੁਰ ਵਾਸੀ ਗਿਆਨੀ ਪਿਆਰਾ ਸਿੰਘ ਜੀ ਪੰਛੀ ਕਲਸੀਆਂ ਕਲਾਂ ਵਾਲੇ, ਉਹਨਾਂ ਦੇ ਲਿਖੇ ਹੋਏ ਬੋਲ ਆਪ ਜੀ ਨਾਲ ਸਾਂਝੇ ਕੀਤੇ ਜਾ ਰਹੇ ਨੇ। ਗੱਡੀ ਦੀ ਚਾਲ ਵਿੱਚ ਅਰਜ਼ ਕੀਤਾ ਜਾ ਰਿਹਾ ਹੈ, ਜਦੋਂ ਹਾਰ ਕੇ ਮੈਦਾਨ ਵਿੱਚੋਂ ਨੱਸ ਗਈ ਫੌਜ ਕਸ਼ਮੀਰਾ ਸਿੰਘ।
ਮਿੱਠ ਬੋਲਣੇ ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ, ਸੁਰੀਲੇ ਸਾਜ਼ ਵੀ ਕਦੇ ਬੇਆਵਾਜ਼ ਹੋ ਜਾਂਦੇ ਨੇ। ਜਦੋਂ ਹਰਾਉਣ ਤੇ ਆਵੇ ਕਿਸਮਤ ਨੇ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ, ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ, ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ।
ਨਾਜਾਂ ਪਾਲਿਆ ਨਾਗ ਨਾ ਮਰ ਬਹੁਤੇ, ਨਾਜਾਂ ਵਾਲੇ ਕਈ ਏਥੋਂ ਬੇਨਾਜ ਤੁਰ ਗਏ। ਭਬਕ ਜਿਨ੍ਹਾਂ ਦੀ ਸੁਣ ਕੇ ਆਕਾਸ਼ ਕੰਬੇ, ਚੁੱਪ ਕੀਤੇ ਉਹ ਬਿਨਾਂ ਆਵਾਜ਼ ਤੁਰ ਗਏ। ਰਾਜ ਰਈਅਤ ਨੂੰ ਵੇਖ ਕੇ ਮਾਣ ਨਾ ਮਰ, ਰਾਜਾਂ ਵਾਲੇ ਕਈ ਏਥੋਂ ਬੇਰਾਜ ਤੁਰ ਗਏ। ਤਖਤਾਂ ਤਾਜਾਂ ਨੂੰ ਵੇਖ ਕੇ ਨਾ ਆਕੜ, ਤਾਜਾਂ ਵਾਲੇ ਕਈ ਏਥੋਂ ਬੇਤਾਜ ਤੁਰ ਗਏ। ਉਹ ਤਾਜਾਂ ਵਾਲੇ ਕਈ ਏਥੋਂ ਬੇਤਾਜ ਤੁਰ ਗਏ।
ਜਦੋਂ ਹਾਰ ਕੇ ਮੈਦਾਨ ਵਿੱਚੋਂ ਨੱਸ ਗਈ, ਹਾਂ, ਜਦੋਂ ਹਾਰ ਕੇ।
ਜਦੋਂ ਹਾਰ ਕੇ ਮੈਦਾਨ ਵਿੱਚੋਂ ਨੱਸ ਗਈ।
ਫੌਜ ਕਸ਼ਮੀਰਾ ਸਿੰਘ ਦੀ ਮੌਕਾ ਤਾੜ ਕੇ।
ਓ ਮੌਕਾ ਤਾੜ ਕੇ ਮੈਦਾਨ ਵਿੱਚੋਂ ਆ ਗਿਆ।
ਪੁੱਤ ਰਣਜੀਤ ਸਿੰਘ ਦਾ ਕੋਲ ਸੱਦ ਕੇ।
ਕੋਲ ਸੱਦ ਕੇ ਸੁਪਤਨੀ ਤਾਈਂ।
ਰੋ ਰੋ ਕੇ ਤਾਂ ਕਹਿਣ ਲੱਗਾ, ਭਾਗਾਂ ਵਾਲੀਏ।
ਭਾਗਾਂ ਵਾਲੀਏ, ਵਾਲੀਏ ਨਾ ਚਾਰਾ ਕੋਈ ਚੱਲਦਾ।
ਰਾਤੋਂ ਰਾਤ ਨੱਸ ਚੱਲੀਏ, ਨਹੀਂ ਤਾਂ ਬੰਨ੍ਹ ਕੇ।
ਨਹੀਂ ਤਾਂ ਬੰਨ੍ਹ ਕੇ ਲਾਹੌਰ ਲੈ ਜਾਣਗੇ।
ਡੋਗਰੇ ਦੇ ਆ ਗਏ ਆਦਮੀ ਨੌ ਨਿਹਾਲ ਦੇ।
ਨੌ ਨਿਹਾਲ ਤੇ ਖੜਕ ਸਿੰਘ ਵਾਂਗਰਾਂ।
ਹੋਰ ਹੋਰ ਮਾਰ ਦੇਣਗੇ ਰਾਣੀ ਸੁਣਦਿਆਂ।
ਓ ਰਾਣੀ ਸੁਣਦਿਆਂ ਠੰਡਾ ਸਾਹ ਭਰਿਆ।
ਕਹਿੰਦੀ ਤੇਰੇ ਰੰਗ ਮਾਲਕਾ ਉਸੇ ਵਕਤ।
ਹੋਏ ਉਸੇ ਵਕਤ ਤਿਆਰੀ ਕਰ ਲਈ।
ਕਿਲ੍ਹੇ ਵਿੱਚੋਂ ਨੱਸ ਜਾਣ ਦੀ ਗੋਲੀ ਇੱਕ ਤੇ।
ਆ ਗੋਲੀ ਇੱਕ ਤੇ, ਇੱਕ ਤੇ ਸਿਪਾਹੀ ਦੋ ਨਾਲ ਲਏ।
ਘੋੜਿਆਂ ਦੇ ਉੱਤੇ ਚੜ੍ਹ ਕੇ ਨੂੰਹ ਤੇ ਪੁੱਤਰ।
ਨੂੰਹ ਤੇ ਪੁੱਤਰ ਪਿਆਰੇ ਰਣਜੀਤ ਦੇ।
ਚੋਰਾਂ ਵਾਂਗ ਨੱਸੇ ਰਾਤ ਨੂੰ ਸਿਆਲਕੋਟ ਤੋਂ।
ਸਿਆਲਕੋਟ ਤੋਂ ਆਏ ਪਸਰੂਰ ਨੂੰ।
ਅੱਗੇ ਨਾਰੋਵਾਲ ਆ ਗਿਆ ਵਣ ਝਾੜੀਆਂ।
ਵਣ ਝਾੜੀਆਂ ਤੇ ਟਿੱਬਿਆਂ ਨੂੰ ਲੰਘ ਕੇ।
ਪਹੁੰਚੇ ਦਰਿਆ ਵੀ ਤੇ ਉਧਰ ਰਾਣੀ ਦੇ।
ਉਧਰ ਰਾਣੀ ਦੇ ਬੱਚਾ ਹੋਣ ਵਿੱਚ ਵੀ।
ਭਾਵੇਂ ਕੁਝ ਦਿਨ ਰਹਿੰਦੇ ਸੀ ਲੰਬਾ ਪੰਧ ਤੇ।
ਲੰਬਾ ਪੰਧ ਤੇ ਘੋੜੇ ਦੀ ਅਸਵਾਰੀ।
ਤੀਜਾ ਡਰ ਦੁਸ਼ਮਣ ਦਾ, ਹੋ ਔਖੀ ਘੜੀ ਪਈ।
ਔਖੀ ਘੜੀ ਇੱਕ ਥਾਂ ਤੇ ਆਈ।
ਦੇਖੋ ਰੰਗ ਮਾਲਕ ਦੇ ਬਾਂਹ ਮਾਰ ਕੇ।
ਬਾਂਹ ਮਾਰ ਕੇ ਕੰਵਰ ਰਾਣੀ ਆਖਿਆ।
ਮੇਰੇ ਸਰਤਾਜ ਜੀਓ ਚੰਗੀ ਕਰੋ ਤਾਂ।
ਚੰਗੀ ਕਰੋ ਤਾਂ ਬਚਾ ਲਓ ਜਿੰਦ ਆਪਣੀ।
ਮੈਨੂੰ ਰਾਵੀ ਵਿੱਚ ਸੁੱਟ ਕੇ ਇੰਨੀ ਸੁਣਦਿਆਂ।
ਇੰਨੀ ਸੁਣਦਿਆਂ ਕੰਵਰ ਕਸ਼ਮੀਰ ਦੇ।
ਅੱਖਾਂ ਵਿੱਚ ਪਾਣੀ ਆ ਗਿਆ, ਕਹਿੰਦਾ ਮਾਲਕਾ।
ਕਹਿੰਦਾ ਮਾਲਕਾ ਨਿਆਰੇ ਤੇਰੇ ਰੰਗ ਨੇ।
ਬਾਦਸ਼ਾਹ ਤੋਂ ਪਰੇ ਕੰਗਲੇ ਫੇਰ ਪੰਛੀਆ।
ਫੇਰ ਪੰਛੀਆਂ ਸਿਪਾਹੀਆਂ ਤਾਈਂ ਸੱਦ ਕੇ।
ਕਹਿੰਦਾ ਕੋਈ ਲੱਭੋ ਆਸਰਾ।
ਜਾਏ ਕੇ, ਜਾਏ ਕੇ, ਤੇ ਰਾਣੀ ਦੀ ਬਚਾਈਏ ਜਿੰਦ ਨੂੰ ਚਾਰਾ ਲਾਏ ਕੇ। ਹੋ।
ਸਿੱਖ ਰਾਜ ਸਿਖਰਾਂ ਉੱਤੇ ਸੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਲਾਹੌਰ ਸੋਨੇ ਦੀ ਕੁਰਸੀ ਤੇ ਬੈਠੇ ਸਨ। ਇੱਕ ਘੋੜਸਵਾਰ ਆਇਆ।